शुरू करेगा, शुरू कर। जन गण मन अधिनायक जय हे भारत भाग्य विधाता, पंजाब सिंध गुजरात मराठा, द्राविड़ उत्कल बंगा, उछल जलधि तरंगा। तव शुभ नामे जागे, तव शुभ आशीष मांगे, गाए तव जय गाथा। जन गण मंगलदायक जय हे भारत भाग्य विधाता। जय जय हे, जय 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 हे।
ਅੱਜ ਬਮਿਆਲ ਵਿਖੇ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਮਸਲ ਹੈੱਡ ਕਲੱਬ ਬਮਿਆਲ ਵੱਲੋਂ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਮਸਲ ਹੈੱਡ ਕਲੱਬ ਦੇ ਪ੍ਰਧਾਨ ਮੁਕੇਸ਼ ਸ਼ਰਮਾ ਵੱਲੋਂ ਕੀਤੀ ਗਈ। ਇਸ ਮੌਕੇ ਤੇ ਸੀਮਾ ਸੁਰੱਖਿਆ ਬਲ ਦੇ ਸਾਬਕਾ ਡਿਪਟੀ ਕਮਾਂਡੈਂਟ ਸਮਰਾਟ ਖੋਸਲਾ ਮੁੱਖ ਮਹਿਮਾਨ ਦੇ ਤੌਰ ਤੇ ਉਪਸਥਿਤ ਹੋਏ, ਜਿਨ੍ਹਾਂ ਵੱਲੋਂ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਤੇ ਐਨਸੀਸੀ ਦੇ ਵਿਦਿਆਰਥੀਆਂ ਵੱਲੋਂ ਰਾਸ਼ਟਰੀ ਗੀਤ ਗਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵੱਲੋਂ ਜਰਨੈਲ ਤੋਂ ਹਰੀ ਝੰਡੀ ਦੇ ਕੇ ਮੈਰਾਥਨ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਕੁੱਲ ਸੱਠ ਦੇ ਕਰੀਬ ਯੁਵਾ ਯੁਵਕਾਂ ਵੱਲੋਂ ਭਾਗ ਲਿਆ ਗਿਆ ਸੀ। ਦੌੜ ਦੀ ਸਮਾਪਤੀ ਬਮਿਆਲ ਵਿਖੇ ਸੀ, ਜਿਸ ਦੌਰਾਨ ਅੰਕਿਤ ਵੱਲੋਂ ਪਹਿਲਾ ਸਥਾਨ ਹਾਸਿਲ ਕੀਤਾ ਗਿਆ। ਇਵੇਂ ਹੀ ਦੂਸਰੇ ਨੰਬਰ ਤੇ ਬ੍ਰਿਜ ਭੂਸ਼ਣ ਅਤੇ ਤੀਸਰੇ ਨੰਬਰ ਤੇ ਤੁਰ ਰਹੇ ਵਿਜੇਤਾ ਯੁਵਕਾਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਤਾਂ ਸਭ ਤੋਂ ਪਹਿਲਾਂ ਮੈਂ ਸਮੂਹ ਇਲਾਕਾ ਵਾਸੀਆਂ ਨੂੰ, ਆਪਣੇ ਸਮੂਹ ਸਟਾਫ ਮੈਂਬਰ ਜਿਹੜੇ ਅੱਜ ਸਕੂਲ ਦੇ ਫੰਕਸ਼ਨ ਵਿੱਚ ਹਾਜ਼ਰ ਹੋਏ ਪਤਵੰਤੇ, ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਅੱਜ ਅਜੇ ਅਠੱਤਰਵੇਂ ਆਜ਼ਾਦੀ ਦਿਹਾੜੇ ਤੇ ਮੁਬਾਰਕਬਾਦ ਦਿੰਦਾ ਹਾਂ। ਅੱਜ ਸਕੂਲ ਵਿਖੇ ਬੱਚਿਆਂ ਦੇ ਸਹਿਯੋਗ ਨਾਲ ਔਰ ਸਮੂਹ ਸਟਾਫ ਦੇ ਸਹਿਯੋਗ ਨਾਲ ਅਠੱਤਰਵਾਂ ਆਜ਼ਾਦੀ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ।
ਮੌਸਮ ਦੀ ਖਰਾਬੀ ਹੋਣ ਦੇ ਬਾਵਜੂਦ ਬੱਚਿਆਂ ਵਿੱਚ ਇੰਨਾ ਉਤਸ਼ਾਹ ਸੀ ਕਿ ਅਸੀਂ ਇਹ ਫੰਕਸ਼ਨ ਜਿਹੜਾ ਹਾਲ ਵਿੱਚ ਅੱਜ ਬੜੀ ਧੂਮਧਾਮ ਨਾਲ ਮਨਾਉਣ ਜਾ ਰਹੇ ਹਾਂ। ਤੋ ਮੈਂ ਸਾਰੇ ਬੱਚਿਆਂ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਕਹਿੰਦਾ ਹਾਂ, ਅਪੀਲ ਕਰਦਾ ਹਾਂ ਕਿ ਜਿਹੜੀ ਇਹ ਆਜ਼ਾਦੀ ਹੈ, ਇਹ ਸਾਨੂੰ ਬੜੇ ਸੰਘਰਸ਼ ਨਾਲ ਮਿਲੀ ਹੈ ਔਰ ਬੜੇ ਸਾਡੇ ਸੂਰਵੀਰਾਂ ਨੇ, ਪੰਜਾਬੀਆਂ ਦਾ ਬੜਾ ਯੋਗਦਾਨ ਰਿਹਾ ਹੈ। ਤੋ ਅਸੀਂ ਮੈਂ ਪੁਰ ਅਪੀਲ ਕਰਦਾ ਹਾਂ ਕਿ ਆਪਾਂ ਇਸ ਆਜ਼ਾਦੀ ਨੂੰ ਬਰਕਰਾਰ ਰੱਖੀਏ ਔਰ ਜੋ ਸਮਾਜ ਵਿੱਚ ਬੁਰਾਈਆਂ ਹਨ, ਇੱਕ ਆਪਾਂ ਚੰਗੇ ਨਾਗਰਿਕ ਬਣ ਕੇ, ਚੰਗੇ ਯੋਧੇ ਬਣ ਕੇ ਇਹ ਬੁਰਾਈਆਂ ਨੂੰ ਦੂਰ ਕਰਨ ਵਿੱਚ ਆਪਣਾ ਯੋਗਦਾਨ ਪਾਈਏ। ਤੋ ਸਾਰਿਆਂ ਨੂੰ ਮੇਰੇ ਵੱਲੋਂ ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ।
ਆਜ਼ਾਦੀ ਦੇ ਅੱਜ ਅਠੱਤਰਵੇਂ ਵਰਸ਼ਗੰਢ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਮਿਆਲ ਸਕੂਲ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਬੜਾ ਜੋਸ਼ ਖਰੋਸ਼ ਹੈ। ਮੌਸਮ ਦਾ ਕਹਿ ਲਈਏ ਸਾਥ ਨਾ ਦਿੰਦੇ ਹੋਏ ਵੀ ਫਿਰ ਵੀ ਬੱਚਿਆਂ ਨੇ ਬੜੇ ਬਾਖੂਬੀ ਨਾਲ ਆਪਣੇ ਹਾਲ ਦੇ ਵਿੱਚ ਇਸ ਆਜ਼ਾਦੀ ਦੇ ਦਿਹਾੜੇ ਤੇ ਜਿਹੜਾ ਹੈ ਆਪਣੇ ਰੰਗ ਰੰਗ ਪ੍ਰੋਗਰਾਮ ਬੜੇ ਵਧੀਆ ਢੰਗ ਨਾਲ ਪੇਸ਼ ਕੀਤੇ ਹਨ। ਔਰ ਮੈਂ ਆਪਣੇ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ, ਅਸੀਂ ਬਾਰਡਰ ਦੇ ਉੱਤੇ ਰਹਿਣ ਵਾਲੇ ਹਾਂ, ਇਹੋ ਹੀ ਅਗਾਹ ਕਰਾਂਗਾ ਅੱਜ ਆਜ਼ਾਦੀ ਦੇ ਇਸ ਦਿਹਾੜੇ ਉੱਤੇ ਕਿ ਅਸੀਂ ਆਜ਼ਾਦੀ ਤਾਂ ਪ੍ਰਾਪਤ ਕੀਤੀ ਹੈ, ਜਿਨ੍ਹਾਂ ਯੋਧਿਆਂ ਨੇ ਆਪਣੀ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਇਸ ਆਜ਼ਾਦੀ ਇਹ ਬਰਕਰਾਰ ਰਵੇ। ਅਸੀਂ ਆਪਣੀ ਡਿਊਟੀ, ਆਪਣਾ ਹੱਕ ਜਿਹੜਾ ਹੈ ਉਹ ਬਾਰਡਰ ਤੇ ਰਹਿੰਦੇ ਹੋਏ ਡਬਲ ਡਿਊਟੀ ਨਿਭਾਈਏ, ਤਾਂ ਜੋ ਸ਼ਰਾਰਤੀ ਤੱਤਵ ਜਿਹੜੇ ਕਿ ਸਾਡੇ ਦੇਸ਼ ਨੂੰ ਖੋਖਲਾ ਕਰ ਰਹੇ ਹਨ, ਅਸੀਂ ਉਹਨਾਂ ਨੂੰ ਪੁਰਜ਼ੋਰ ਜਵਾਬ ਦਈਏ ਔਰ ਇੱਕ ਬਾਰਡਰ ਦੇ ਪਹਿਰੇਦਾਰ ਬਣ ਕੇ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਨੂੰ ਜਿਹੜੀਆਂ ਵੀ ਬੁਰਾਈਆਂ ਹਨ, ਨਸ਼ਾ ਹੈ ਜਾਂ ਹੋਰ ਅਜਿਹੇ ਪ੍ਰਕਾਰ ਦੀਆਂ ਬੁਰਾਈਆਂ ਹਨ, ਉਹਨਾਂ ਤੋਂ ਦੂਰ ਰੱਖੀਏ, ਤਾਂ ਜੋ ਆਪਣਾ ਦੇਸ਼ ਜਿਹੜਾ ਹੈ ਸੋਨੇ ਸੋਨੇ ਦੀ ਚਿੜੀਆ ਸੀ, ਦੁਬਾਰਾ ਸੋਨੇ ਦੀ ਚਿੜੀਆ ਬਣ ਕੇ ਉੱਭਰੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਮਾਨਨੀय ਆਪਣੇ ਪ੍ਰਿੰਸੀਪਲ ਸ਼੍ਰੀ ਰਾਮਪਾਲ ਜੀ ਨੂੰ ਆਮੰਤਰਿਤ ਕਰਦਾ ਹਾਂ ਕਿ ਉਹ ਆਉਣ ਔਰ ਆਪਣੇ ਵਿਚਾਰ।